ਹਾਂਜੀ ਬਾਈ ਜੀ, ਅੱਜ ਆਪਾਂ ਬਾਈ ਗੋਸ਼ੀ ਭੀਟੀਵਾਲਾ ਨੂੰ ਮਿਲੇ ਸੀਗੇ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ। ਤੇ ਬਾਈ ਅੱਜ ਥੋੜਾ ਬਹੁਤਾ ਦਰਸ਼ਕਾਂ ਨੂੰ ਕੁਝ ਸੁਣਾਓਗੇ? ਸੁਣਾ ਦਿਓ।
ਚੱਲ ਮੈਂ ਭਰਾ ਸੁਣਾ ਦਿੰਦਾ।
ਹਾਂਜੀ ਹਾਂਜੀ।
ਉਹ ਦੱਸ ਪਹਿਲਾਂ ਚੱਕਿਆ ਸੀ ਲੋਨ ਕਾਸ ਤੋਂ, ਕਿਸ਼ਤ ਵੇਲੇ ਲੱਗ ਜਾਵੇਂ ਰੋਣ ਕਾਸ ਤੋਂ। ਆ ਜਿਹੜੇ ਦਰਵਾਜ਼ੇ ਅੱਗੇ ਹਾਕਾਂ ਮਾਰੀ ਜਾਂਦੇ ਆ, ਮੈਂ ਚੰਗੀ ਤਰ੍ਹਾਂ ਜਾਣਦਾ ਆ ਕੌਣ ਕਾਸ ਤੋਂ। ਉਹ ਸਿਰ ਲਾ ਲਿਆ ਦੁਖਣ ਤੈਨੂੰ ਸਮਝਾਉਂਦੇ ਨੇ, ਉਹ ਐਵੇਂ ਤਾਂ ਨਹੀਂ ਥੱਬਾ ਨੋਟਾਂ ਦਾ ਚੁਕਾਉਂਦੇ ਨੇ। ਮੈਂ ਕਿਹੜਾ ਨਾਲੇ ਦੱਸ ਡੀਸੀ ਲੱਗਿਆ, ਜਿਹੜਾ ਚੜੇ ਮਹੀਨੇ ਮੇਰੇ ਖਾਤੇ ਵਿੱਚ ਆਉਂਦੇ ਨੇ। ਨੀ ਹੁਣ ਆਹੀ ਟੈਨਸ਼ਨਾਂ ਲੈਂਦੀ ਰਹਿਨੀ ਐ, ਸਾਰਾ ਮਹੀਨਾ ਕਿਸ਼ਤ ਦਾ ਕਹਿੰਦੀ ਰਹਿਨੀ ਐ। ਮੋੜਿਆ ਕਿਉਂ ਜਾਂਦਾ ਸੀਗਾ ਮੈਂ ਤੁਰਿਆ, ਸੁੱਖ ਦੀ ਸਾਂ ਜਾ ਕੇ ਮੈਨੂੰ ਖੇਤ ਮਿਲੂਗੀ। ਚੱਲ ਗਈ ਜੇ ਕਿਸੇ ਪਾਸੇ ਪੇਸ਼ ਮਿਲੂਗੀ, ਕਣਕ ਦਾ ਗੱਟਾ ਦਈਏ ਵੇਚ ਮਿਲੂਗੀ। ਮੇਰੇ ਕੋਲੇ ਤਾਂ ਆ ਬਚੇ 295, ਤੂੰ ਆਖਦੇ ਕਿਸ਼ਤ ਸੋਨੂੰ ਲੇਟ ਮਿਲੂਗੀ।
ਵੈਰੀ ਗੁੱਡ, ਬਹੁਤ ਬਹੁਤ ਘੈਂਟ ਆ ਜੀ। ਬਹੁਤ ਬਹੁਤ ਧੰਨਵਾਦ ਬਾਈ ਜੀ।